ਪਿੰਡ ਧੁਲੇਤਾ ਵਿੱਚ ਬਾਬਾ ਬਾਲਕ ਨਾਥ ਭਵਨ ਦੀ ਬੇਅਦਬੀ, ਪਵਿੱਤਰ ਝੰਡੇ ਪੱਟ ਕੇ ਲੈ ਗਏ ਸ਼ਰਾਰਤੀ ਤੱਤ, ਭਾਈਚਾਰੇ ਵਿੱਚ ਭਾਰੀ ਰੋਸ, ਇਨਸਾਫ ਦੀ ਗੂੰਜ ਨਾਲ ਮਚੀ ਹਲਚਲ। ਪਿੰਡ ਧੁਲੇਤਾ ਵਿੱਚ ਧਾਰਮਿਕ ਮਾਹੌਲ ਉਸ ਵੇਲੇ ਤਪ ਗਿਆ, ਜਦੋਂ ਬਾਬਾ ਬਾਲਕ ਨਾਥ ਭਵਨ 'ਚ ਬੇਅਦਬੀ ਦੀ ਘਟਨਾ ਸਾਹਮਣੇ ਆਈ। ਰਾਤ ਦੇ ਹਨੇਰੇ 'ਚ ਕੁਝ ਸ਼ਰਾਰਤੀ ਤੱਤਾਂ ਨੇ ਦਰਗਾਹ ਦੇ ਉੱਪਰ ਲੱਗੇ ਦੋ ਨਿਸ਼ਾਨ ਸਾਹਿਬ ਝੰਡੇ ਪੱਟ ਕੇ ਲੈ ਗਏ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਜਿਵੇਂ ਹੀ ਇਹ ਖਬਰ ਫੈਲੀ, ਪਿੰਡ ਵਿੱਚ ਗੁੱਸੇ ਦੀ ਲਹਿਰ ਦੌੜ ਪਈ। ਲੋਕਾਂ ਨੇ ਇਸ ਕਿਰਤ ਨੂੰ ਧਾਰਮਿਕ ਤੇ ਸਮਾਜਿਕ ਤੌਰ ਤੇ ਘੋਰ ਨਿੰਦਨਯੋਗ ਦੱਸਿਆ। ਸੂਤਰਾਂ ਮੁਤਾਬਕ ਪੁਲਿਸ ਨੇ ਦੋ ਸ਼ੱਕੀ ਵਿਅਕਤੀਆਂ ਨੂੰ ਕਬਜ਼ੇ ਵਿੱਚ ਲੈਣ ਤੋਂ ਬਾਅਦ ਛੱਡ ਦਿੱਤਾ, ਜਿਸ ਨਾਲ ਭਾਈਚਾਰੇ ਦਾ ਰੋਸ ਹੋਰ ਵੱਧ ਗਿਆ। ਲੋਕਾਂ ਦਾ ਸਾਫ਼ ਕਹਿਣਾ ਹੈ, ਇਹ ਸਿਰਫ ਬੇਅਦਬੀ ਨਹੀਂ, ਸਗੋਂ ਪਿੰਡ ਦੀ ਸ਼ਾਂਤੀ ਖਰਾਬ ਕਰਨ ਦੀ ਖੁੱਲ੍ਹੀ ਸਾਜ਼ਿਸ਼ ਹੈ। ਜੇ ਦੋਸ਼ੀਆਂ ਨੂੰ ਸਖਤ ਸਜ਼ਾ ਨਾ ਮਿਲੀ, ਤਾਂ ਇਨਸਾਫ ਲਈ ਵੱਡਾ ਸੰਘਰਸ਼ ਸ਼ੁਰੂ ਕੀਤਾ ਜਾਵੇਗਾ। ਭਾਈਚਾਰੇ ਨੇ ਇਕੱਠੇ ਹੋ ਕੇ ਕਿਹਾ, ਹੁਣ ਚੁੱਪੀ ਨਹੀਂ, ਇਨਸਾਫ ਦੀ ਗੂੰਜ ਹਰ ਕੋਨੇ ਤੱਕ ਪਹੁੰਚੇਗੀ।
ਕਹਿਣਾ ਚਾਹੋਗੇ?
ਹਾਂਜੀ, ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਭਾਜੀ, ਇਹ ਸਾਡੇ ਪਿੰਡ ਧੁਲੇਤਾ ਦਾ ਮਸਲਾ ਵਾ ਜੀ, ਇਹ ਕਾਫੀ ਚਿਰ ਤੋਂ ਚੱਲਦਾ ਆ ਰਿਹਾ।
ਹੂੰ।
ਤੇ ਭਾਜੀ ਜਾਣੀ ਕਿ ਇਹਨਾਂ ਨੇ ਇਹਨਾਂ ਨੂੰ ਜਾਣੀ ਕਿ ਜਿਹੜੇ ਸਾਡੇ ਬਾਬਾ ਬਾਲਕ ਨਾਥ ਜੀ ਦੀ ਜਗ੍ਹਾ ਬਣੀ ਹੋਈ ਸੀਗੀ, ਅੱਜ ਤੋਂ ਲੈ ਕੇ ਛੇ ਸਾਲ ਪਹਿਲਾਂ ਬਣ ਜਗ੍ਹਾ ਬਣੀ ਹੋਈ ਸੀਗੀ ਸਾਡੇ ਬਾਬਾ ਜੀ ਦੀ, ਤੇ ਇਹ ਸਾਨੂੰ ਕਹਿੰਦੇ ਦਬਾਅ ਪਾਉਣ ਡਿਆ, ਪੁਲਿਸ ਪ੍ਰਸ਼ਾਸਨ ਵੀ ਦਬਾਅ ਪਾ ਰਹੀ ਆ ਤੇ ਜਿਹੜੀ ਪਿੰਡ ਦੀ ਪੰਚਾਇਤ ਆ ਇਹ ਵੀ ਦਬਾਅ ਪਾ ਰਹੀ ਆ ਸਾਡੇ ਤੇ। ਦਬਾਅ ਪਾ ਕੇ ਪੁਲਿਸ ਵਾਲੇ ਕਹਿੰਦੇ ਆ ਕਿ ਤੁਸੀਂ ਆਪਣੀ ਜਗ੍ਹਾ ਚੱਕੋ। ਅਸੀਂ ਆਪਣੇ ਬਾਬਾ ਬਾਲਕ ਨਾਥ ਦੀ ਜਗ੍ਹਾ ਕਿੱਦਾਂ ਚੁੱਕ ਦਈਏ? ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਅਸੀਂ ਕਮਿਊਨਿਟੀ ਹਾਲ ਲਈ ਥੈਂ ਲੈਣੀ, ਇਹਨਾਂ ਨੂੰ ਗੜੀ ਸਾਹਿਬ ਦੋ ਕਨਾਲਾਂ ਥੈਂ ਦੀਆਂ ਦੇ ਗਏ। ਹੁਣ ਇਹਨਾਂ ਦਾ ਤਾਂ ਇਹਨਾਂ ਦੇ ਵਿੱਚ ਕੋਈ ਕੋਈ ਦਖਲਅੰਦਾਜ਼ੀ ਦੇਣ ਦਾ ਕੋਈ ਮਤਲਬ ਨਹੀਂ ਹੈਗਾ। ਇਹ ਕਹਿੰਦੇ ਕਿ ਮੇਰਾ ਘਰ ਆ ਉੱਧਰ, ਇਹ ਕਹਿੰਦੇ ਆ ਕਿ ਤੇਰੇ ਘਰ ਨੂੰ ਅਸੀਂ ਕੰਧ ਕੱਢਣੀ ਆ। ਇਹ ਸਰਪੰਚ ਵੀ ਕਹਿੰਦਾ ਸਾਡੇ ਪਿੰਡ ਦਾ ਕਿ ਅਸੀਂ ਕੰਧ ਕੱਢਣੀ ਆ ਉੱਧਰ ਦੀ। ਭਾਜੀ, ਇਹਨਾਂ ਦਾ ਤਾਂ ਮਤਲਬ ਹੀ ਨਹੀਂ ਬਣਦਾ ਹੈਗਾ ਕੰਧ ਕੱਢਣ ਦਾ। ਨਾਲੇ ਸਾਡੇ ਤੇ ਆਣ ਕੇ ਪ੍ਰੈਸ਼ਰ ਪਾਉਂਦੇ ਪਏ ਆ ਕਿ ਤੁਸੀਂ ਬਾਬੇ ਬਾਲਕ ਨਾਥ ਦੀ ਜਗ੍ਹਾ ਚੱਕੋ। ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਨੀ ਚਾਹੁੰਦੇ ਆ ਕਿ ਅਸੀਂ ਬਾਬਾ ਬਾਲਕ ਨਾਥ ਜੀ ਦੀ ਜਗ੍ਹਾ ਨਹੀਂ ਚੁੱਕਣੀ, ਸਾਨੂੰ ਇਨਸਾਫ ਦਿਵਾਇਆ ਜਾਵੇ। ਇਹ ਬੇਅਦਬੀ ਹੋਈ ਸਾਡੇ ਬਾਬਾ ਜੀ ਦੀ। ਉਹਨਾਂ ਸਾਡੇ ਬਾਬਾ ਜੀ ਦੇ ਝੰਡੇ ਚੱਕੇ ਗਏ, ਅ, ਇਹ ਲੈ ਕੇ ਗਏ ਆ ਦੋ ਬੰਦੇ ਆ ਪਿੰਡ ਧੁਲੇਤਾ ਦੇ, ਉਹ ਸਾਡੇ ਪਿੰਡ ਦੇ ਝੰਡੇ ਪੱਟ ਕੇ ਲੈ ਕੇ ਗਏ ਆ, ਝੰਡੇ ਪੱਟ ਕੇ ਲੈ ਕੇ ਗਏ ਆ।
ਹੂੰ।
ਤੇ ਅਸੀਂ ਪੁਲਿਸ ਤੇ ਵੀ ਰਿਪੋਰਟ ਤੇ ਦਰਖਾਸਤ ਵੀ ਦਿੱਤੀ ਸੀਗੀ ਕਿ ਸਾਡੇ ਜਿਹੜੇ ਬੰਦੇ ਝੰਡੇ ਪੱਟ ਕੇ ਲੈ ਕੇ ਗਏ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤਿੰਨ ਦਿਨ ਹੋ ਗਏ ਭਾਜੀ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਹੈਗੀ। ਉਹ ਬੰਦੇ ਸਵੇਰ ਨੂੰ ਫੜ ਲੈਂਦੇ ਆ ਤੇ ਸ਼ਾਮ ਨੂੰ ਛੱਡ ਦਿੰਦੇ ਆ। ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਸਾਡੇ ਬਾਬਾ ਜੀ ਦੀ ਬੇਅਦਬੀ ਕੀਤੀ ਹੈ। ਅਸੀਂ ਸਰਕਾਰ ਦੇ ਕੋਲੇ ਇਨਸਾਫ ਮੰਗਦੇ ਆ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜਿਹੜੀ ਤੁਸੀਂ ਬਾਬੇ ਦੀ ਜਗ੍ਹਾ ਕਹਿ ਰਹੇ ਹੋ, ਕਿੰਨੇ ਲੰਬੇ ਸਮੇਂ ਦੀ ਜਗ੍ਹਾ ਹੈ?
ਭਾਜੀ, ਉਹ ਛੇ ਸਾਲ ਪੁਰਾਣੀ ਜਗ੍ਹਾ ਬਣੀ ਹੋਈ ਹੈ, ਸਾਡੇ ਕੋਲ ਵੀਡੀਓ ਵੀ ਪਈਆਂ ਹੈ।
ਹੂੰ।
ਹਾਂਜੀ, ਸਾਡੇ ਕੋਲ ਸਾਰੇ ਪ੍ਰੂਫ ਪਏ ਆ। ਇੱਕ ਮੈਂ ਜਾਣੀ ਕਿ ਆਪਣੇ ਕੁੱਤਾ ਰੱਖਿਆ ਹੋਇਆ ਸੀਗਾ, ਛੋਟਾ ਜਿਹਾ ਕੁੱਤਾ ਪਾਲਿਆ ਹੋਇਆ ਸੀ ਭਾਜੀ। ਇਹਨਾਂ ਨੇ ਜਿੱਦਣ ਬੇਅਦਬੀ ਕੀਤੀ ਸਾਡੇ ਬਾਬਾ ਜੀ ਦੀ, ਉਹ ਤੋਂ ਇੱਕ ਦਿਨ ਪਹਿਲਾਂ ਮੇਰੇ ਕੁੱਤਾ ਮਾਰਿਆ ਗਿਆ ਆ।
ਅੱਛਾ ਜੀ।
ਸਾਡੇ ਕੋਲ ਉਹ ਵੀ ਵੀਡੀਓ ਪਈ ਹੈ।
ਕੰਪਲੇਂਟ ਦਰਜ ਕਰਾਈ ਹੈ ਕੋਈ ਆਪਣੇ?
ਹਾਂਜੀ।
ਕੋਈ ਕੰਪਲੇਂਟ ਦਰਜ ਕਰਾਈ?
ਹਾਂਜੀ।
ਕੀ ਕਿਹਾ ਗਿਆ ਪ੍ਰਸ਼ਾਸਨ ਵੱਲੋਂ?
ਅਸੀਂ ਇਹ ਕਿਹਾ ਗਿਆ ਕਿ ਭਾਜੀ ਸਾਡੇ ਇੱਕ ਦਿਨ ਪਹਿਲਾਂ ਕੁੱਤਾ ਮਾਰਿਆ ਗਿਆ, ਦੂਏ ਦਿਨ ਸਾਡੇ ਝੰਡੇ ਪੱਟੇ ਗਏ ਆ। ਇੱਕ ਬਾਰਾਂ ਵਜੇ ਦੇ ਨੀਅਰ ਅਬਾਊਟ ਪੱਟਿਆ ਗਿਆ ਵਾ, ਇੱਕ ਜਾਣੀ ਕਿ ਇੱਕ ਚੁਰੰਜਾ ਦੇ ਪੱਟਿਆ ਗਿਆ ਆ। ਉਹ ਬੰਦਿਆਂ ਦੀਆਂ ਜਾਣੀ ਕਿ ਵੀਡੀਓ ਸਾਡੇ ਸਾਹਮਣੇ ਆਈਆਂ ਸਾਰੀਆਂ ਹੀ।
ਉਹ ਪ੍ਰੂਫ ਵੀ ਅਸੀਂ ਦਿਖਾਏ ਆ।
ਠੀਕ ਹੈ ਜੀ।
ਹਾਂਜੀ।
ਤੇ ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾ ਰਿਹਾ ਹੈ ਇਹਦੇ ਬਾਰੇ?
ਪ੍ਰਸ਼ਾਸਨ ਬਾਰੇ ਕਿਹਾ ਜਾ ਰਿਹਾ ਕਿ ਤੁਸੀਂ ਫੈਸਲਾ ਕਰ ਲਓ, ਸਾਡੇ ਤੇ ਦਬਾਅ ਪਾਇਆ ਜਾ ਰਿਹਾ ਆ। ਸਾਨੂੰ ਚ- ਪੁਲਿਸ ਚੌਂਕੀ ਦੇ ਇੰਚਾਰਜ ਉੱਥੇ ਜਾਣੀ ਕਿ ਸੋਢੀ ਸਾਹਿਬ ਤੇ ਐਸ ਐਚ ਓ ਸਿਕੰਦਰ ਸਿੰਘ ਇਹ ਆਏ ਸੀਗੇ ਕੱਲ, ਤੇ ਇਹ ਕਹਿੰਦੇ ਵੀ ਤੁਸੀਂ ਉਹਨਾਂ ਤੇ ਕਾਰਵਾਈ ਅਸੀਂ ਕਰ ਦਿਆਂਗੇ ਤੇ ਤੁਸੀਂ ਆਪਣਾ ਫੈਸਲਾ ਕਰ ਲਓ। ਸਾਨੂੰ ਹੁਣ ਕਹਿੰਦੇ ਆ ਕਿ ਤੁਸੀਂ ਕੰਧ ਪਾਓ।
ਤੇ ਜਿਹੜਾ ਕੰਮ ਕਰਵਾਇਆ ਜਾ ਰਿਹਾ ਹੈ ਬਾਹਰ, ਇਹ ਇਹ ਕਿਹਦੇ ਵੱਲੋਂ ਕਰਵਾਇਆ ਜਾ ਰਿਹਾ?
ਇਹ ਭਾਜੀ ਜਾਣੀ ਕਿ ਸਾਡੇ ਪਿੰਡ ਦਾ ਸਰਪੰਚ ਆ। ਇਹ ਪਹਿਲਾਂ ਤਾਂ ਉੱਧਰ ਸਾਡੇ ਵੱਲ ਦੀ ਗੱਲ ਕਰੀ ਜਾਂਦਾ ਸੀ, ਹੁਣ ਉੱਧਰਲੀ ਗੱਲ ਕਰੀ ਜਾਂਦਾ। ਇਹ ਡਬਲ ਮਾਈਂਡਡ ਹੋ ਰਿਹਾ ਆ।
ਹੂੰ ਕੀ ਇਹ ਲੱਗਦਾ ਵਾ ਤੁਹਾਨੂੰ ਇਹ ਇਹਨੂੰ ਪ੍ਰੈਸ਼ਰ ਹਾਈਡ ਕੀਤਾ ਜਾ ਰਿਹਾ ਵਾ?
ਪਤਾ ਨਹੀਂ ਭਾਜੀ ਇਹ ਪ੍ਰੈਸ਼ਰ ਪਾਇਆ ਵਾ ਜਾਂ ਕਿੱਦਾਂ, ਅਸੀਂ ਨਹੀਂ ਇਹਦੇ ਬਾਰੇ ਕੁਝ ਕਹਿ ਸਕਦੇ ਹੈਗੇ। ਜੇ ਸਰਪੰਚ ਕਰਨਾ ਚਾਹਵੇ ਤੇ ਬਹੁਤ ਕੁਝ ਕਰ ਸਕਦਾ ਆ, ਤੇ ਪਰ ਸਰਪੰਚ ਕੁਝ ਕਰ ਨਹੀਂ ਰਿਹਾ।
ਹੂੰ ਤੇ ਜਿਹੜੇ ਹੁਣ ਅੱਜ ਜਿਹੜੀ ਮੀਟਿੰਗ ਕਰਾ ਰਹੇ ਹੋ, ਪੂਰਾ ਪਿੰਡ ਹੈ ਤੁਹਾਡੇ ਨਾਲ ਹੈ ਜੀ?
ਭਾਜੀ ਸਾਡੇ ਨਾਲ ਕਈ ਬੰਦੇ ਬਹੁਤ ਜਾਣੀ ਕਿ ਐਗਰੀ ਆ, ਕੁਛ ਕੋਈ ਬੰਦੇ ਇਦਾਂ ਦੇ ਆ ਕਿ ਜਿਹੜੇ ਨਹੀਂ ਨਾਲ ਐਗਰੀ।
ਹੂੰ। ਤੇ ਕੱਲ ਕੋਈ ਬਾ- ਇਹ ਗੱਲਬਾਤ ਵੀ ਹੋਈ ਸੀ, ਉਹਦੇ ਕੁੱਟਮਾਰ ਵੀ ਹੋਈ ਹੈ?
ਨਹੀਂ ਭਾਜੀ, ਕੁੱਟਮਾਰ ਕੋਈ ਨਹੀਂ ਹੋਈ ਹੈਗੀ, ਝੂਠ ਅਸੀਂ ਬੋਲਣਾ ਨਹੀਂ ਹੈਗਾ, ਕੁੱਟਮਾਰ ਕੋਈ ਨਹੀਂ ਹੋਈ ਹੈਗੀ। ਜਾਣੀ ਕਿ ਪੁਲਿਸ ਵਾਲੇ ਸਾਡੇ ਤੇ ਆ ਕੇ ਦਬਾਅ ਪਾ ਰਹੇ ਆ।
ਕੀ ਕਿਹਾ ਜਾ ਰਿਹਾ?
ਸਾਨੂੰ ਇਹ ਕਿਹਾ ਜਾ ਰਿਹਾ ਵਾ ਕਿ ਤੁਸੀਂ ਆਪਣੇ ਬਾਬੇ ਦੀ ਜਗ੍ਹਾ ਚੱਕੋ।
ਹੂੰ।
ਸਾਡੇ ਤੇ ਇਹ ਬਹੁਤ ਅਸੀਂ ਇੱਧਰ ਦੀ ਗੇਟ ਕੱਢਣਾ ਵਾ, ਜਾਣੀ ਕਿ ਗੇਟ ਦਾ ਇਹਨਾਂ ਦੇ ਇਹ ਮਤਾ ਪਾਇਆ ਹੋਇਆ ਸੀਗਾ, ਇਹਨਾਂ ਨੇ ਮਤਾ ਕੋਈ ਗੇਟ ਦਾ ਨਹੀਂ ਪਾਇਆ ਸੀਗਾ ਕਿ ਤੁਹਾਡੇ ਇੱਧਰ ਗੇਟ ਨਹੀਂ ਰੱਖਣ ਦੇਣਾ। ਇਹਨਾਂ ਨੇ ਇਹ ਪੁਲਿਸ ਚੌਂਕੀ ਦੇ ਵਿੱਚ ਉਹਨਾਂ ਦੀ ਗੱਲਬਾਤ ਹੋਈ ਆ ਕਿ ਜਿਹੜਾ ਗੇਟ ਆ ਪਰੇ ਭਵਨ ਦੇ ਨਾਲ ਕੱਢਿਆ ਜਾਊਗਾ।
ਹੂੰ।
ਹਾਂਜੀ, ਕਿੰਨਾ ਰਸਤਾ ਦਿੱਤਾ ਗਿਆ ਗੇਟ ਵਾਸਤੇ?
ਉਹਨਾਂ ਨੂੰ ਪੰਦਰਾਂ ਫੁੱਟ ਭਾਜੀ।
ਤੇ ਜਿਹੜਾ ਗੇਟ ਹੈ ਤੁਹਾਡੇ ਤੁਹਾਡੇ ਘਰ ਦੇ ਬਾਹਰੋਂ ਨਿਕਲਦਾ ਪਿਆ ਗੇਟ?
ਹਾਂਜੀ ਭਾਜੀ, ਇਹ ਕਹਿੰਦੇ ਪਏ ਆ ਅਸੀਂ ਕੰਧ ਕੱਢੀ ਆ, ਦੂਜਾ ਕ- ਕਰੀ ਜਾਂਦੇ ਆ, ਪਰ ਸਾਨੂੰ ਕੋਈ ਵੀ ਇਦਾਂ ਦੀ ਲੱਗਦੀ ਨਹੀਂ ਹੈਗੀ ਗੱਲਬਾਤ ਵੀ ਇਹ ਗੇਟ ਇੱਧਰ ਹੀ ਰੱਖਣਗੇ, ਕਿਸੇ ਟਾਈਮ ਵੀ
ਕਿਸੇ ਟਾਈਮ ਵੀ ਕੱਢ ਸਕਦਾ।
ਕੰਮ ਹੁਣ ਇਸ ਟਾਈਮ ਚੱਲ ਰਿਹਾ ਹੈ ਕਿ ਬੰਦ ਕਰ ਦਿੱਤਾ?
ਕੱਢ ਸਕਦੇ। ਹਾਂਜੀ, ਕੰਮ ਚੱਲ ਰਿਹਾ ਭਾਜੀ, ਕੰਮ ਚੱਲ ਰਿਹਾ ਆ, ਕੰਮ ਇੱਧਰ ਚੱਲ ਰਿਹਾ ਵਾ।
ਕੰਮ ਚੱਲ ਰਿਹਾ ਆ ਤੇ
ਜਾਣੀ ਕਿ ਇਹਨਾਂ ਦਾ ਉਹਨਾਂ ਨੇ ਪੁਲਿਸ ਵਾਲਿਆਂ ਨੇ ਇਹ ਕਿਹਾ ਸੀਗਾ ਕਿ ਭਵਨ ਦੇ ਨਾਲ ਗੇਟ ਕੱਢਿਆ ਜਾਊਗਾ, ਉਧਰ ਕੋਈ ਵੀ ਗੇਟ ਹਜੇ ਤੱਕ ਕੱਢ ਨਹੀਂ ਹੋਇਆ।
ਗੇਟ ਦੇ ਕੋਲੇ
ਜਿਹੜੇ ਤੁਸੀਂ ਝੰਡੇ ਪੱਟਣ ਦੀ ਗੱਲ ਕੀਤੀ ਗਈ ਹੈ, ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ?
ਹਾਂਜੀ ਭਾਜੀ, ਸਾਡੇ ਕੋਲ ਵੀਡੀਓ ਪਈਆਂ ਆ ਅਸੀਂ।
ਉਹ ਦੇ ਦੋਗੇ ਮੀਡੀਆ ਨੂੰ?
ਹਾਂਜੀ, ਉਹ ਅਸੀਂ ਦੇਵਾਂਗੇ ਜੀ। ਸਾਡੇ ਕੋਲ ਉਸ ਬੰਦਿਆਂ ਦੇ ਜਿਹੜੇ ਆ ਜਿੰਨੇ ਟਾਈਮ ਤੇ ਪੱਟਿਆ ਆ, ਬੰਦੇ ਸ਼ਰੇਆਮ ਆਏ ਆ, ਸ਼ਰੇਆਮ ਬੰਦਿਆਂ ਨੇ ਕਬੂਲ ਵੀ ਕੀਤਾ ਚੌਂਕੀ ਦੇ ਵਿੱਚ ਕਿ ਅਸੀਂ ਝੰਡੇ ਪੱਟੇ ਆ। ਇੱਕ ਤੋਤਾ ਰਾਮ ਆ ਮੁੰਡਾ, ਇੱਕ ਮੁੰਡੇ ਦਾ ਨਾਂ ਸਾਬੀ ਆ।
ਤੇ ਪੁਲਿਸ ਨੇ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ?
ਭਾਜੀ ਕਾਰਵਾਈ ਕੀਤੀ, ਅਸੀਂ ਇਹ ਨਹੀਂ ਕਹਿੰਦੇ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈਗੀ, ਪੁਲਿਸ ਨੇ ਕਾਰਵਾਈ ਕੀਤੀ ਆ, ਬੰਦੇ ਵੀ ਫੜ ਕੇ ਸਾਡੇ ਪੇਸ਼ ਵੀ ਕੀਤੇ ਆ ਉੱਥੇ ਚੌਂਕੀ ਦੇ ਵਿੱਚ, ਪਰ ਫਿਰ ਸ਼ਾਮ ਨੂੰ ਛੱਡ ਦਿੱਤੇ ਗਏ ਆ।
ਠੀਕ ਹੈ।
ਅਸੀਂ ਇਹ ਮੰਗ ਕਰਨੇ, ਸਾਡੀ ਭਾਜੀ ਇਹ ਮੰਗ ਆ ਕਿ ਬੰਦਿਆਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਸਾਡੇ ਬਾਬਾ ਜੀ ਦੀ ਬੇਅਦਬੀ ਕੀਤੀ ਆ ਨਾ।
ਆਪਣੀ ਕੀ ਮੰਗ ਹੈਗੀ ਹੈ?
ਤੁਹਾਡੇ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੇ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਸੀਂ ਇਸ ਗੱਲ ਦਾ ਇਨਸਾਫ ਮੰਗਦੇ ਹਾਂ। ਜੈਕਾਰਾ ਪਾਉਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ, ਇੱਥੇ ਸਾਹਮਣੇ ਅ, ਚੌਂਕੀ ਗੱਲ ਹੋਈ ਸੀਗੀ ਗੇਟ ਰੱਖਣ ਵੀ ਉੱਧਰ ਦੀ ਭਵਨ ਦੇ ਨਾਲ ਨਾਲ ਗੇਟ ਰੱਖਾਂਗੇ, ਤੇ ਉਹ ਇੱਧਰ ਕੰਧ ਤਾਂ ਪਾ ਰਹੇ ਆ, ਪਰ ਨਾਲ ਕੰਧ ਦੇ ਨਾਲ ਨਾਲ ਕੌਲੇ ਵੀ ਬਣਾ ਰਹੇ ਆ।
ਹੂੰ।
ਹਾਂਜੀ, ਤੇ ਅਸੀਂ ਚਾਹੁੰਦੇ ਵੀ ਇੱਥੇ ਗੇਟ ਨਾ, ਸਾਡੇ ਸਾਹਮਣੇ ਘਰ ਆ, ਘਰਾਂ ਦੇ ਸਾਹਮਣੇ ਗੇਟ ਨਾ ਕੱਢਿਆ ਜਾਵੇ।
ਹੂੰ।
ਹਾਂਜੀ।
ਜਿਵੇਂ ਲੱਗਦਾ ਨਹੀਂ ਇਹ ਜਿਹੜੇ ਛੋਟੇ ਛੋਟੇ ਜਵਾਕ ਆ, ਉਹ ਇੱਧਰੋਂ ਲੰਘਦੇ ਆ, ਲੰਘਣਗੇ, ਤੁਹਾਡਾ ਘਰ ਸਾਹਮਣੇ ਆ ਗਿਆ ਵਾ, ਦਿੱਕਤ ਕੀ ਆਊਗੀ ਤੁਹਾਨੂੰ ਜਦੋਂ ਗੇਟ ਕੱਢਿਆ ਗਿਆ ਹੋਊਗਾ ਤੇ?
ਹਾਂਜੀ। ਦਿੱਕਤ ਦੇਖੋ ਜੀ, ਇੱਥੇ ਜਦੋਂ ਇਹ ਕਮਿਊਨਿਟੀ ਹਾਲ ਆ, ਪੈਲਸ ਵਾਂਗੂ ਹੀ ਆ ਇਹ ਵੀ, ਵਿਆਹ ਹੁੰਦੇ ਆ, ਵਿਆਹ ਸ਼ਾਦੀਆਂ ਦੇ ਇੱਥੇ ਮੀਟ ਸ਼ਰਾਬਾਂ ਚੱਲਦੇ ਆ, ਸ਼ਰਾਬੀ ਕਬਾਬੀ।
ਨਹੀਂ, ਇੱਥੇ ਤਾਂ ਕਿਹਾ ਜਾ ਰਿਹਾ ਵੀ ਗਰਾਊਂਡ ਆ,
ਹਾਂਜੀ।
ਨਹੀਂ ਨਹੀਂ ਨਹੀਂ, ਨਾ ਨਾ ਨਾ।
ਗਰਾਊਂਡ ਬਣਾਇਆ ਜਾ ਰਿਹਾ ਵਾ।
ਨਹੀਂ, ਗਰਾਊਂਡ ਨਹੀਂ ਬਣਾਇਆ।
ਪਾਰਕ ਕਹਿੰਦੇ ਵਾ।
ਤੁਸੀਂ ਇੱਕ ਜਣਾ ਕਰੋ।
ਨਹੀਂ, ਗਰਾਊਂਡ ਨਹੀਂ ਬਣਾਇਆ ਜਾ ਰਿਹਾ। ਇੱਥੇ ਮੋਹਰੇ ਮੋਹਰੇ ਪਾਰਕ ਦਾ ਕਿਹਾ ਆ ਵੀ ਪਾਰਕ ਬਣਨੀ ਆ ਤੇ ਪਿੱਛੇ ਕਮਿਊਨਿਟੀ ਹਾਲ ਆ।
ਹੂੰ।
ਕਮਿਊਨਿਟੀ ਹਾਲ ਦਾ ਗੇਟ ਸਾਡੇ ਇੱਦਾਂ ਘਰਾਂ ਦੇ ਸਾਹਮਣੇ ਕੱਢ ਰਹੇ ਆ। ਅਸੀਂ ਘਰਾਂ ਦੇ ਮੋਹਰੇ ਲਿਆ ਕੇ ਸਾਡੇ ਗੇਟ ਕੱਢ ਰਹੇ ਆ, ਅਸੀਂ ਨਹੀਂ ਕਢਾਉਣਾ ਚਾਹੁੰਦੇ। ਉੱਥੇ ਕਮਿਊਨਿਟੀ ਹਾਲ ਦੇ ਵਿੱਚ ਵਿਆਹ ਹੋਣੇ ਆ, ਸ਼ਰਾਬਾਂ ਮੀਟ ਸ਼ਰਾਬਾਂ ਚੱਲਣੀਆਂ ਆ। ਅਸੀਂ ਨਹੀਂ ਚਾਹੁੰਦੇ ਵੀ ਆ ਕੇ ਸਾਡੇ ਘਰਾਂ ਦੇ ਮੋਹਰੇ ਸ਼ਰਾਬੀ ਕਬਾਬੀ, ਜਾਂ ਅਸੀਂ ਕਿਹਨੂੰ ਕਹਿ ਦੇਵਾਂਗੇ, ਮੁੰਡੇ ਖੁੰਡੇ ਖੜੇ ਹੋਣਗੇ ਸਾਡੇ ਘਰਾਂ ਦੇ ਮੋਹਰੇ, ਅਸੀਂ ਨਹੀਂ ਪਸੰਦ।
ਵੈਸੇ ਵੈਸੇ ਜੇ ਦੇਖਿਆ ਜਾਵੇ ਤਾਂ ਜਦੋਂ ਮਤਾ ਪਾਇਆ ਸੀਗਾ ਤੇ ਗੇਟ ਦਾ ਰਸਤਾ ਕਿੱਧਰ ਦਿੱਤਾ ਗਿਆ?
ਭਾਜੀ ਉਹ ਨਹੀਂ, ਮਤੇ 'ਚ ਗੇਟ ਨਹੀਂ ਕੱਢਿਆ ਗਿਆ ਭਾਜੀ।
ਮਤੇ 'ਚ ਹੈ ਨਹੀਂ ਗੇ ਗੇਟ, ਇੱਧਰ ਗੇਟ ਹੈ ਨਹੀਂ ਗੇ।
ਹਾਂਜੀ, ਮਤੇ 'ਚ ਗੇਟ ਨਹੀਂ ਕੱਢਿਆ ਗਿਆ ਹੈਗਾ। ਮਤੇ 'ਚ ਗੇਟ ਦਾ ਜੇ ਸਾਨੂੰ ਇੱਕ ਵਾਰੀ ਦਿਖਾ ਦੇਣ ਕਿ ਮਤੇ ਦੇ ਵਿੱਚ ਗੇਟ ਇੱਧਰ ਪਾਸ ਹੋਇਆ ਵਾ।
ਗੜੀ ਸਾਹਿਬ। ਨਹੀਂ ਨਹੀਂ।
ਹਾਂ, ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਭਾਜੀ ਇਹ ਨਾ ਦੂਜਾ ਕਰਦੇ ਪਏ ਆ।
ਪੰਚਾਇਤ ਕੋਲੋਂ ਪੁੱਛਿਆ ਸੀਗਾ, ਸਹਿਮਤੀ ਦੇ ਨਾਲ ਚਲੋ ਇੱਥੇ ਗੱਲ ਕਰਕੇ ਚੌਂਕੀ ਉੱਥੇ ਕਿਹਾ ਵੀ ਚਲੋ ਗੇਟ ਇੱਥੇ ਭਵਨ ਦੇ ਨਾਲ ਨਾਲ ਕੋਈ ਘਰ ਹੈ ਨਹੀਂ ਗੇ ਤੇ ਉੱਥੇ ਕੱਢ ਦੇਵਾਂਗੇ।
ਇਹਨਾਂ ਨੇ ਸਾਈਨ ਵੀ ਕੀਤੇ ਆ, ਇਹਨਾਂ ਨੇ ਸਾਈਨ ਵੀ ਕੀਤੇ ਆ ਉੱਥੇ ਕਿ ਅਸੀਂ ਗੇਟ ਅਸੀਂ ਡਾਕਟਰ ਅੰਬੇਦਕਰ ਦੇ ਨਾਂ ਨਾਲ ਗੇਟ ਕੱਢ ਲਵਾਂਗੇ, ਪਰ ਇਹਨਾਂ ਨੇ ਹਜੇ ਤੱਕ ਗੇਟ ਕੋਈ ਕੱਢਿਆ ਨਹੀਂ ਹੈਗਾ।
ਸਹਿਨ
ਇਹਨਾਂ ਦਾ ਪੂਰਾ ਪੂਰਾ ਚਾਂਸ ਆ ਕਿ ਗੇਟ ਇੱਥੇ ਲੱਗੇ
ਕੰਧ ਤਾਂ ਭਾਜੀ
ਆਪਣਾ ਕੀ ਵਿਚਾਰ ਹੈਗਾ, ਗੇਟ ਕਿੱਧਰ ਦੀ ਨਿਕਲਣਾ ਚਾਹੀਦਾ ਹੈ?
ਭਾਜੀ ਦੇਖੋ, ਗੇਟ ਇੱਧਰ ਘਰਾਂ ਦੇ ਮੋਹਰੇ ਤਾਂ ਨਹੀਂ ਚੰਗਾ ਲੱਗਦਾ, ਕਿਉਂ ਸਾਰੇ ਘਰ ਆਏ ਇੱਧਰ। ਜੇ ਨਹੀਂ ਜਿੱਥੇ ਸਾਈਨ ਹੋਏ ਆ ਜਿਨ੍ਹਾਂ ਦੇ ਸਾਰਿਆਂ ਦੇ ਸਹਿਮਤੀ ਨਾਲ ਵੀ ਗੇਟ ਉੱਥੇ ਨਿਕਲੂਗਾ, ਜੇ ਉੱਥੇ ਨਹੀਂ ਕੱਢਣਾ ਚਾਹੁੰਦੇ ਤਾਂ ਭਵਨ ਦੇ ਨਾਲ ਭਵਨ ਦੇ ਵਿੱਚ ਦੀ ਕੱਢ ਲੈਣ, ਜਾਂ ਜਿੱਥੇ ਇਹਨਾਂ ਨੂੰ ਚੰਗਾ ਲੱਗਦਾ ਉੱਧਰ ਕੱਢ ਲੈਣ।
ਤੇ ਸਾਨੂੰ ਨਹੀਂ ਪਤਾ ਕਿੱਥੋਂ ਦੀ ਕੱਢਣਗੇ।
ਪਰ ਮੈਂ ਤਾਂ ਇਹ ਹੱਥ ਜੋੜ ਕੇ ਬੇਨਤੀ ਕਰੂੰਗੀ ਬਈ ਇੱਥੇ ਗੇਟ ਸਾਹਮਣੇ ਘਰਾਂ ਦੇ ਸਾਹਮਣੇ ਘਰਾਂ ਦੇ ਮੋਹਰੇ ਨਾ ਕੱਢੇ ਜਾਣ।
ਠੀਕ ਹੈ।
ਜੈਕਾਰਾ ਪਾਉਣਾ ਹਰੀ ਜੀ ਦਾ। ਜੀ ਅਸੀਂ ਇਹ ਪੁਲਿਸ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਮੰਗ ਕਰਦੇ ਹਾਂ, ਜੋ ਵੀ ਇਹਨਾਂ ਨੇ ਇਹ ਕੰਮ ਕੀਤੇ ਆ, ਗਲਤ ਕੀਤੇ, ਸਾਡੇ ਬਾਬਾ ਜੀ ਦੇ ਝੰਡੇ ਪੱਟੇ ਆ, ਇਹਨਾਂ ਨੇ ਝੰਡੇ ਪੱਟੇ ਆ, ਇਹਨਾਂ ਤੇ ਕੋਈ ਬੇਅਦਬੀ ਦਾ ਪਰਚਾ ਨਹੀਂ ਆ। ਸਾਡੀ ਅਸੀਂ ਪੁਲਿਸ ਅੱਗੇ ਰਿਪੋਰਟ ਦੇ ਕੇ ਆਏ ਆ, ਸਾਡੀ ਕੋਈ ਸੁਣਵਾਈ ਨਹੀਂ ਸਰ- ਕੀਤੀ ਗਈ। ਇਹਨਾਂ ਨੇ ਇਹ ਬੰਦੇ ਚੌਂਕੀ ਲੈ ਜਾਂਦੇ ਆ, ਸ਼ਾਮ ਨੂੰ ਛੱਡ ਦਿੰਦੇ, ਉਹ ਮੋਹਰੋਂ ਸਾਡੇ ਚੌੜੇ ਹੋ ਹੋ ਕੇ ਲੰਘਦੇ ਆ। ਇਹ ਕਿਉਂ ਨਹੀਂ ਉਹਨਾਂ ਦੇ ਪੁਲਿਸ ਪ੍ਰਸ਼ਾਸਨ ਇਹ ਕਿਹਦੇ ਦਬਾਅ ਵਿੱਚ ਇਹ ਆ ਕੇ ਇਹ ਗ- ਇਹਨਾਂ ਤੇ ਮੁੱਦਾ ਨਹੀਂ ਚੱਕਦੇ? ਇਹਨਾਂ ਤੇ ਕੇਸ ਕਿਉਂ ਨਹੀਂ ਕਰਦੇ? ਪਰਚੇ ਕਿਉਂ ਨਹੀਂ ਕਰਦੇ? ਸਾਡੀ ਕਾਰਵਾਈ ਕੀਤੀ ਜਾਵੇ ਜਲਦ ਤੋਂ ਜਲਦ, ਨਹੀਂ ਤਾਂ ਇੱਥੇ ਗੇਟ ਨਹੀਂ ਨਿਕਲਣ ਦੇਣਾ ਇਹਨਾਂ ਦਾ। ਭਵਨ ਦੇ ਨਾਲ ਗੇਟ ਦੀ ਸਹਿਮਤੀ ਹੋਈ ਆ, ਇਹ ਉੱਥੇ ਜਾ ਕੇ ਗੇਟ ਰੱਖਣ। ਇਹ ਸਾਡੇ ਘਰਾਂ ਕੋਲ ਗੇਟ ਕਿਉਂ ਰੱਖਦੇ ਆ? ਹੁਣ ਇਹ ਕਹਿੰਦੇ ਤੁਸੀਂ ਫੈਸਲਾ ਕਰ ਲਓ, ਅਸੀਂ ਤੁਹਾਨੂੰ ਜਿੰਨਾ ਥਾਂ ਮੰਗੋਗੇ ਉਨਾ ਦੇ ਦਾਂਗੇ। ਇਹ ਬਾਬਾ ਜੀ ਦੀ ਧਾੜ ਵੱਢ ਕੇ ਲੈ ਕੇ ਗਏ ਆ, ਦੁੱਖ ਲੱਗਦਾ ਵਾ ਸਾਨੂੰ। ਮੈਂ ਰੋਜ਼ ਧੂਪ ਬੱਤੀ ਕਰਦੀ ਆ ਉੱਥੇ, ਸਵੇਰੇ ਤਿੰਨ ਵਜੇ ਉੱਠ ਕੇ ਆਉਂਦੀ ਆ, ਉੱਥੇ ਧੂਪ ਬੱਤੀ ਕਰਦੀ ਆ। ਮੇਰੇ ਬਾਬਾ ਜੀ ਦਾ ਲੱਕ ਵੱਢਿਆ ਇਹਨਾਂ ਨੇ, ਕਿਉਂ ਵੱਢਿਆ ਇਸ ਬੰਦਿਆਂ ਨੇ? ਲੋਕੀ ਕਹਿੰਦੇ ਆ ਕਿ ਇਹਨਾਂ ਦੇ ਪਖੰਡ ਆ, ਸਾਡੇ ਪਖੰਡ ਨਹੀਂ ਅਸੀਂ। ਮੇਰੇ ਹਿਰਦੇ ਨੂੰ ਬਹੁਤ ਦੁੱਖ ਲੱਗਿਆ ਵਾ। ਮੇਰੇ ਬਾਬਾ ਜੀ ਦੇ ਝੰਡੇ ਪੱਟੇ ਤੇ ਕਿਉਂ ਪੱਟੇ? ਸਾਡੇ ਘਰ ਅੱਸੀ ਸਾਲ ਪੁਰਾਣਾ ਮੰਦਿਰ ਆ। ਅਸੀਂ ਜੇ ਭਵਨ ਲਈ ਜਗ੍ਹਾ ਮੰਗ ਵੀ ਲਈ ਤੇ ਇਹਨਾਂ ਦੇ ਘਰੋਂ ਨਹੀਂ ਜਾਣੀ, ਜਾਂ ਸਰਪੰਚ ਦੇ ਘਰੋਂ ਜਾਣੀ ਆ, ਜਾਂ ਕਿਸੇ ਦੇ ਕਮਿਊਨਿਟੀ ਕਮਿਊਨਿਟੀ ਹਾਲ ਵਾਲੇ ਬੰਦਿਆਂ ਦੇ ਘਰੋਂ ਜਾਣੀ ਹੈ। ਇਹ ਸਰਕਾਰ ਦੀ ਜ਼ਮੀਨ ਆ। ਜਿੰਨਾ ਇਹਨਾਂ ਦਾ ਹੱਕ ਆ ਨਾ, ਉਹਨਾਂ ਹੀ ਸਾਡਾ ਹੱਕ ਹੈ ਇਸ ਜ਼ਮੀਨ ਦੇ ਉੱਤੇ।
ਇਹ ਤੇ ਇਹ ਸਰ ਅਹ ਕਾਫੀ ਦਿਨਾਂ ਦਾ ਇੱਕ ਮਾ- ਮਸਲਾ ਜਿਹੜਾ ਗੰਭੀਰ ਮਸਲਾ ਵਾ, ਤੇ ਉਹਨੂੰ ਕਿਸ ਤਰ੍ਹਾਂ ਦੇ ਜਿਹੜੇ ਹੁਣ ਉੱਥੇ ਕੰਧ ਵੀ ਹੋ ਚੁੱਕੀ ਹੈ ਤੇ ਲੇਕਿਨ ਬਾਬੇ ਦੀ ਜਗ੍ਹਾ ਬਣਾਈ ਗਈ ਹੈ।
ਇਹ ਪਿੰਡ ਧੁਲੇਤਾ ਜੀ।
ਉਹਨਾਂ ਵੱਲੋਂ ਕਿਹਾ ਗਿਆ ਸਾਡੇ ਬਾਬੇ ਦੀ ਜਗ੍ਹਾ ਨੂੰ ਝੰਡੇ ਲੱਗੇ, ਝੰਡੇ ਉਤਾਰੇ ਗਏ ਨੇ।
ਭਾਜੀ, ਜਿੱਦਾਂ ਡੀਸੀ ਸਾਹਿਬ ਵੱਲੋਂ ਸਾਡੇ ਆਰਡਰ ਹੋਏ ਸੀਗੇ ਇਹ ਪੱਧਰਾ ਕਰਾਉਣ ਦੇ, ਤਾਂ ਪਹਿਲਾਂ ਇੱਥੇ ਕ- ਕਾਫੀ ਕੁਛ ਸੀਗਾ, ਅਸੀਂ ਰਲ ਕੇ ਪੰਚਾਇਤ ਦੇ ਨਾਲ ਸਾਰਾ ਪੱਧਰ ਕਰਾ ਲਿਆ ਸੀਗਾ।
ਹੂੰ ਹੂੰ
ਤੇ ਉਹਦੇ ਬਾਅਦ ਚੋਂ ਜਿੱਦਾਂ ਮੁੱਦਾ ਭਖਿਆ ਵੇ, ਕਾਫੀ ਹਾਈਲਾਈਟ ਹੋਇਆ, ਤੁਸੀਂ ਵੀ ਸੁਣਿਆ ਹੋਣਾ।
ਹੂੰ
ਇਹ ਵੀ ਗੜੀ ਸਾਹਿਬ ਆਏ, ਉਹਨਾਂ ਨੇ ਜਗ੍ਹਾ ਜਿੱਦਾਂ ਦੇ ਦਿੱਤੀ।
ਹੂੰ
ਠੀਕ ਹੈ ਜੀ। ਤੇ ਹੁਣ ਜਿੱਦਾਂ ਜਗ੍ਹਾ ਦਿੱਤੀ ਉਹ ਥੋੜ੍ਹਾ ਗੇਟ ਦਾ ਉਹਨਾਂ ਦਾ ਦੂਆ ਚੱਲਦਾ ਸੀਗਾ, ਉਹ ਵੀ ਅਸੀਂ ਫੈਸਲਾ ਹੋ ਗਿਆ ਸਾਡਾ, ਤਾਂ ਉਹ ਤੁਹਾਨੂੰ ਦੇ ਦਿੰਦੇ ਹਾਂ, ਉਹ ਦੇਖ ਲਿਓ ਤੁਸੀਂ। ਫੈਸਲਾ ਹੋ ਗਿਆ, ਗੇਟ ਜਿੱਦਾਂ ਲਾਉਣ ਨੂੰ ਵੀ ਦੂਜਾ ਹੋ ਗਿਆ ਮੰਨ ਲਓ।
ਹੂੰ
ਤੇ ਗੁਰਦੁਆਰੇ ਵਾਲੇ ਕੰਧ ਕਰ ਕੰਧ ਉਹ ਕਰਦੇ ਪਏ ਆਪਣੇ।
ਜੀ।
ਤੇ ਇਹ ਜਿਹੜੇ ਆਪਣੇ ਬੇਅਦਬੀ ਦਾ ਇਹ ਕਹਿੰਦੇ ਆ ਵੀ ਜਿੱਦਾਂ ਇਹਨਾਂ ਨੇ ਜਦੋਂ ਅਸੀਂ ਆਹ ਸਾਰਾ ਕੁਝ ਮੈਟਰ ਚੱਲਦਾ ਸੀਗਾ ਤੇ ਇਹ ਇਤਰਾਜ਼ ਕਰਦੇ ਸੀਗੇ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ।
ਹੂੰ ਜੀ
ਇਹ ਜਿਹੜੇ ਮਹੱਲੇ ਵਾਸੀ ਸੀਗੇ, ਇਹ ਇਤਰਾਜ਼ ਕਰਦੇ, ਕਹਿੰਦੇ ਗਰਾਊਂਡ ਬਣਨੀ ਚਾਹੀਦੀ ਆ। ਚਲੋ ਕਮਿਊਨਿਟੀ ਹਾਲ ਬਣਿਆ, ਦੂਜਾ ਦਿੱਤਾ ਗੜੀ ਸਾਹਿਬ ਨੇ, ਤੇ ਇਹਨਾਂ ਨੇ ਉਦੋਂ ਬਾਅਦ ਚੋਂ ਇੱਥੇ ਇਹ ਜਗ੍ਹਾ ਬਣਾ ਲਈ।
ਹੂੰ ਇਹ ਪਿੰਡ ਵਾਲੇ ਵੱਲੋਂ ਬਣਾਈ ਗਈ ਹੈ ਜਗ੍ਹਾ?
ਨਹੀਂ ਨਹੀਂ, ਇਹ ਇਹਨਾਂ ਦੇ ਮਹੱਲਾ ਪਰਿਵਾਰ ਵੱਲੋਂ ਬਣਾਈ ਗਈ ਆ।
ਪਹਿਲਾਂ ਸੀਗੀ ਜਗ੍ਹਾ ਇਹ?
ਹਾਂਜੀ,
ਪਹਿਲਾਂ ਜਗ੍ਹਾ ਸੀਗੀ ਇੱਥੇ?
ਇਹ ਜਿੱਦਾਂ ਜਗ੍ਹਾ ਜਦੋਂ ਅਸੀਂ ਪੱਧਰ ਕਰਾਉਣ ਪਹਿਲਾਂ ਸ਼ੁਰੂ ਤੋਂ ਪੱਧਰ ਕਰਾਇਆ, ਜਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਇੱਥੇ ਗਰਾਊਂਡ ਬਣਾ ਦਿੰਦੇ ਹਾਂ ਇੱਦਾਂ ਕਰਕੇ, ਉਦੋਂ ਪਿਛਲੇ ਸਰਪੰਚ ਦੇ ਟਾਈਮ ਦੇ ਸੀਗੇ, ਇੱਟਾਂ ਪਈ ਉੱਥੇ ਪਈਆਂ ਸੀਗੀਆਂ।
ਹੂੰ ਨਹੀਂ, ਜਗ੍ਹਾ ਸੀਗੀ ਤੇ ਨਹੀਂ ਸੀਗੀ?
ਨਹੀਂ, ਇਹਨਾਂ ਦਾ ਦਾਅਵਾ ਹੈ, ਕਹਿੰਦੇ ਪਿਛਲੇ ਸਰਪੰਚ ਨੇ ਸਾਨੂੰ ਦਿੱਤਾ ਸੀਗਾ ਤੇ ਅਸੀਂ ਨਹੀਂ ਕੋਈ ਜਗ੍ਹਾ ਦਿੱਤੀ।
ਹੂੰ
ਪਹਿਲਾਂ ਇਹ ਦੂਜਾ ਸੀਗਾ, ਅਸੀਂ ਇਹਨਾਂ ਤੋਂ ਪੱਧਰ ਹੀ ਕਰਾਇਆ ਸੀਗਾ, ਕਹਿ ਕੇ ਬੇਨਤੀ ਕੀਤੀ ਸੀ ਇਹਨਾਂ ਨੂੰ ਵੀ ਅਸੀਂ ਇੱਥੇ ਗਰਾਊਂਡ ਬਣਾਉਣੀ ਆ, ਵੀ ਤੁਸੀਂ ਇਹ ਚੱਕ ਲਓ ਇੱਥੋਂ, ਦੁਆ ਕਰ ਦਿਓ।
ਹੂੰ ਹੂੰ ਤੇ ਮ- ਇਹ ਝੰਡੇ ਦਾ ਮਸਲਾ ਕੀ ਹੈ ਜੀ?
ਝੰਡੇ ਦਾ ਜੀ ਇਹਨਾਂ ਨੇ ਜਿੱਦਾਂ ਉੱਥੇ ਜੋ ਲਾਇਆ ਸੀਗਾ ਆਪਣਾ ਵੀ।
ਹਾਂ, ਉਤਾਰੇ ਗਏ ਨੇ ਉਹ? ਛੇੜਖਾਨੀ ਹੋਈ ਹੈ ਜੀ?
ਹਾਂਜੀ, ਉਹ ਹਾਂ, ਜਿੱਦਾਂ ਵੀਡੀਓ ਦੇ ਵਿੱਚ ਆਉਂਦਾ ਆ। ਹਾਂਜੀ ਹਾਂਜੀ
ਛੇੜਖਾਨੀ ਹੋਈ ਹੈ ਜੀ। ਤੇ ਪ੍ਰਸ਼ਾਸਨ ਵੱਲੋਂ ਕੀ ਕੀਤਾ ਜਾ ਰਿਹਾ, ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਉੱਪਰ ਨਹੀਂ?
ਹਾਂਜੀ, ਉਹ ਤਾਂ ਇਹਨੇ ਪਰਿਵਾਰ ਵੱਲੋਂ ਦੂਜਾ ਕਰ ਸਕਦੇ ਆਪਣੇ ਵੱਲੋਂ, ਸਾਡਾ ਤਾਂ ਉਹਦੇ ਵਿੱਚ ਪੰਚਾਇਤ ਦਾ ਨਹੀਂ ਦੂਜਾ ਹੋ ਸਕਦਾ।
ਹੂੰ ਤੇ ਇਹਨੂੰ ਮ- ਮਸਲੇ ਨੂੰ ਬ- ਬਿਠਾ ਕੇ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਮਸਲੇ ਨੂੰ ਕਿਉਂ ਉਲਝਾਇਆ ਜਾ ਰਿਹਾ ਵਾ?
ਹਾਂਜੀ ਹਾਂਜੀ, ਇਹਨਾਂ ਨੂੰ ਸਮਾਂ ਦਿੱਤਾ, ਦੋ ਕੁ ਵਾਰੀ ਸਮਾਂ ਦਿੱਤਾ ਆ, ਤੇ ਸਾਨੂੰ ਵੀ ਸੱਦਿਆ ਗਿਆ ਸੀਗਾ ਪੰਚਾਇਤ ਨੂੰ ਵੀ, ਅਸੀਂ ਵੀ ਗਏ ਉੱਥੇ, ਪਰ ਮੌਕੇ ਤੇ ਨਹੀਂ ਆ ਰਹੇ ਕੋਈ ਵੀ।
ਹੂੰ ਤੇ ਕਹਿੰਦੇ ਰਾਜੀਨਾਮਾ ਵੀ ਹੋਇਆ ਸੀ ਇਹਨਾਂ ਦਾ ਆਪਸ ਦੇ ਵਿੱਚ।
ਹਾਂਜੀ, ਉਹ ਪਹਿਲਾਂ ਰਾਜੀਨਾਮਾ ਇਹ ਹੋਇਆ ਵੀ ਇੱਧਰ ਗੇਟ ਨਹੀਂ ਲੱਗੂਗਾ, ਵੀ ਗੇਟ ਭਵਨ ਵਾਲੀ ਸਾਈਡ ਉੱਧਰਲੇ ਪਾਸੇ ਉਹਨਾਂ ਨੂੰ ਜਗ੍ਹਾ ਦਿੱਤੀ, ਉੱਧਰਲੇ ਪਾਸੇ ਕਰਾਤਾ ਸੀਗਾ ਵੀ ਉੱਧਰ ਲੱਗੂ।
ਹਾਂ ਹਾਂ ਇਹ ਕਹਿੰਦੇ ਸਾਲੀ ਉਹਦੇ ਜਗ੍ਹਾ ਬਣੀ ਹੋਈ ਹੈ, ਜਗ੍ਹਾ ਨੂੰ ਚੁਕਵਾ ਕੇ ਫਿਰ ਬਾਹਰੋਂ ਬਾਹਰ ਗੇਟ ਅਹ, ਕੱਢਣ ਦੀ ਪਲੈਨਿੰਗ ਕੀਤੀ ਜਾ ਰਹੀ ਹੈ।
ਹਾਂਜੀ, ਉਹ ਜਿੱਦਾਂ ਇੱਥੇ ਪਰਿਵਾਰ ਰਹਿੰਦੇ ਆ, ਅਸੀਂ ਇਹਨਾਂ ਦਾ ਦੁਆ ਬਹਿ ਕੇ ਕਰਾਇਆ ਸੀਗਾ ਰਾਜੀਨਾਮਾ ਵੀ ਨਹੀਂ ਦੂਜਾ ਹੋਊਗਾ, ਤੇ ਪਰ ਇਹਨਾਂ ਦੇ ਮਨ 'ਚ ਸ਼ੰਕਾ ਚੱਲੀ ਜਾ ਰਹੀ ਹੈ ਜਦ ਦੀ ਆਪਸ ਵਿੱਚ ਇਹਨਾਂ ਦਾ ਪੰਚਾਇਤ ਦਾ ਉਹ 'ਚ ਹਾਲੇ ਕੋਈ ਰੋਲ ਨਹੀਂ ਹੈਗਾ ਜੀ।
ਹੂੰ। ਠੀਕ ਹੈ ਸਰ, Okay, thank you.
ਹਾਂਜੀ।